ਪਿੰਡ ਕਰੰਡੀ, ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਇਹ 15 ਹਾਰਸ ਪਾਵਰ ਦੀ ਨੈਸਾ ਕੰਪਨੀ ਦੀ ਸੋਲਰ ਸਬਮਰਸੀਬਲ ਮੋਟਰ ਏ। ਇੱਥੇ ਪਹਿਲਾਂ ਨਾਰਮਲ ਲੂਬੀ ਦੀ ਮੋਟਰ ਪਾਈ ਸੀ ਤੇ ਲੂਬੀ ਦੀ ਮੋਟਰ ਨੇ ਪਾਣੀ ਪੂਰਾ ਨਹੀਂ ਕੀਤਾ। YouTube ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕੀਤਾ ਜ਼ਿਮੀਂਦਾਰ ਨੇ। ਜ਼ਿਮੀਂਦਾਰ ਜਮਾਂ ਅੱਕਿਆ ਪਿਆ ਸੀ ਵੀ ਮੈਂ ਤੇ ਸੋਲਰ ਸਿਸਟਮ ਵੇਚ ਦੇਣਾ ਹੈ। ਸਾਲ ਸਵਾ ਸਾਲ ਖੱਜਲ ਖੁਆਰ ਹੋਣ ਤੋਂ ਬਾਅਦ ਸਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ। Punjabi dairyman solar YouTube channel ਤੋਂ ਇਹਨਾਂ ਨੇ ਆਪਣੀ ਵੀਡੀਓ ਵੇਖੀ, ਨੰਬਰ ਕੱਢਿਆ ਤੇ ਸਾਡੇ ਨਾਲ ਸੰਪਰਕ ਕੀਤਾ। ਆਪਾਂ ਇਹਨਾਂ ਨੂੰ ਨੈਸਾ ਦੀ ਸੋਲਰ ਸਪੈਸ਼ਲ ਮੋਟਰ ਦਿੱਤੀ ਏ, 150 ਫੁੱਟ ਤੇ ਚੱਲਦੀ ਪਈ ਏ ਤੇ ਵਧੀਆ 3 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਏ। 370 ਵੋਲਟ ਕੰਜ਼ਿਊਮ ਕਰਕੇ ਮੋਟਰ ਚੱਲਦੀ ਪਈ ਏ। 18.5 ਐਂਪੀਅਰ ਨੇ, 565 ਵੋਲਟ DC ਦੇ ਆਉਂਦੇ ਪਏ ਨੇ। 2850 RPM ਤੇ 47 ਫ੍ਰੀਕੁਐਂਸੀ ਤੇ ਮੋਟਰ ਚੱਲਦੀ ਪਈ ਏ। 150 ਫੁੱਟ ਦੇ ਵਾਟਰ ਲੈਵਲ ਤੇ ਵੀ ਮੋਟਰ ਦੀ ਬਹੁਤ ਵਧੀਆ ਪਰਫਾਰਮੈਂਸ ਹੈ ਤੇ ਸਾਲ ਸਵਾ ਸਾਲ ਖੱਜਲ ਹੋਣ ਤੋਂ ਬਾਅਦ ਹੁਣ ਜ਼ਿਮੀਂਦਾਰ ਖੁਸ਼ ਹੈ। ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਿਆ ਏ, ਕੋਈ ਪ੍ਰੋਬਲਮ ਏ, ਮੋਟਰ ਪਾਣੀ ਘੱਟ ਕੱਢਦੀ ਏ ਜਾਂ ਧੁੱਪ 'ਚ ਟ੍ਰਿਪ ਜ਼ਿਆਦਾ ਕਰਦੀ ਏ, ਕੋਈ ਵੀ ਇਦਾਂ ਦੀ ਦਿੱਕਤ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਜਾਂ ਫਿਰ ਤੁਸੀਂ ਨਵਾਂ ਕੋਈ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਔਨ ਗ੍ਰਿਡ, ਆਫ ਗ੍ਰਿਡ ਜਾਂ ਹਾਈਬ੍ਰਿਡ, ਵਧੀਆ ਕੁਆਲਿਟੀ ਦਾ ਏ ਗ੍ਰੇਡ ਸਿਸਟਮ ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਣੇ ਰਹੋ ਅੱਗੇ ਸਾਡੀ ਵੀਡੀਓ ਦੇ ਨਾਲ। ਇਹ ਵੀਡੀਓ ਜ਼ਿਮੀਂਦਾਰ ਨੇ ਖੁਦ ਸਾਨੂੰ ਬਣਾ ਕੇ ਭੇਜੀ ਹੈ। ਕੀ ਕਹਿਣਾ ਜ਼ਿਮੀਂਦਾਰ ਦਾ ਸਾਡੇ ਪ੍ਰੋਡਕਟ ਤੇ ਸਾਡੀ ਕੰਪਨੀ ਦੀ ਸਰਵਿਸ ਬਾਰੇ?
ਪਿੰਡ ਕਰੰਡੀ, जिला सरदूलगढ़, मानसा। ये मोटर मिल्खी राम के खेत में लगी है। ਮਿਲਖੀ ਰਾਮ ਜੀ, ਪਾਣੀ ਕਿੰਨਾ ਹੈ?
ਪਾਣੀ ਬਹੁਤ ਵਧੀਆ, ਚੰਗਾ।
3 ਇੰਚ ਫੁੱਲ ਪਾਣੀ ਹੋ ਗਿਆ।
3 ਇੰਚ ਪ੍ਰੈਸ਼ਰ ਪਾਣੀ ਹੈ।
ਤੇ ਮੋਟਰ ਕਿੱਥੋਂ ਲਈ ਆਪਾਂ?
ਮੋਟਰ ਅਸੀਂ ਲਈ ਹੈ।
ਰਾਜਪੁਰੇ ਤੋਂ?
ਹਾਂ, ਰਾਜਪੁਰੇ ਤੋਂ।
ਕਿਸਾਨ ਡੇਅਰੀ ਮੈਨ ਸੋਲਰ ਵਾਲਿਆਂ ਕੋਲੋਂ?
ਹਾਂ, ਕਿਸਾਨ ਮੈਨੀ ਸੋਲਰ ਵਾਲਿਆਂ ਤੋਂ।
ਡੇਅਰੀ ਮੈਨ ਸੋਲਰ।
ਹਾਂ, ਡੇਅਰੀ ਮੈਨ ਸੋਲਰ ਵਾਲਿਆਂ ਤੋਂ।
ਅੱਛਾ, ਹੁਣ ਖੁਸ਼ ਹੋ ਪਾਣੀ ਨਾਲ?
ਵਧੀਆ, ਵਧੀਆ, ਵਧੀਆ।
ਪਹਿਲਾਂ ਆਪਾਂ ਖੱਜਲ ਖੁਆਰ ਬਹੁਤ ਹੋਏ ਸੀ।
ਖੱਜਲ ਖੁਆਰ ਬਹੁਤ।
ਆਪਾਂ ਤਿੰਨ ਚਾਰ ਮੋਟਰਾਂ ਪਹਿਲਾਂ ਬਦਲ ਚੁੱਕੇ ਹਾਂ।
ਹਾਂ, ਤਿੰਨ ਚਾਰ ਮੋਟਰਾਂ ਬਦਲ ਚੁੱਕੇ ਹਾਂ। ਬਹੁਤ ਖੱਜਲ ਖਿੱਲਾ ਹੋਇਆ ਸਾਡੇ ਨਾਲ, ਬਹੁਤ ਪੈਸੇ ਲੱਗੇ ਸਾਡੇ ਤੇ ਬਹੁਤ ਹੀ ਅਸੀਂ ਹੈਰਾਨ ਹੋਏ।
ਹੁਣ ਡੇਅਰੀ ਮੈਨ ਵਾਲਿਆਂ ਕੋਲੋਂ ਮੋਟਰ ਲਵਾਈ, ਉਦੋਂ ਦੇ ਸਾਨੂੰ ਵਧੀਆ ਸਾਹ ਆਇਆ ਹੈ ਨਾ।
ਸਾਨੂੰ ਪੂਰੀ ਸੰਤੁਸ਼ਟੀ ਹੈਗੀ।
ਇਹ ਸਾਡੇ ਚਾਚਾ ਜੀ ਨੇ, ਬਹੁਤ ਹੀ ਥੱਕ ਚੁੱਕੇ ਸੀ, ਇਹਨਾਂ ਨੇ ਤਾਂ ਹੌਸਲਾ ਹੀ ਛੱਡਤਾ ਸੀ।
ਹਾਂ,
ਹੁਣ ਆਪਾਂ ਨਾ ਡੇਅਰੀ ਮੈਨ ਵਾਲਿਆਂ ਕੋਲੋਂ ਨੈਸਾ ਕੰਪਨੀ ਦੀ ਮੋਟਰ ਲਈ, 3 ਇੰਚ ਪਾਣੀ ਦੇ ਰਹੀ ਹੈ।
ਨੇਸਾ ਕੰਪਨੀ ਦੀ ਮੋਟਰ ਅਸੀਂ ਲਈ ਏ ਤੇ ਵਧੀਆ 3 ਇੰਚ ਪਾਣੀ ਦੇ ਰਹੀ ਏ। ਹੁਣ ਖੱਜਲ ਖਿੱਲੇ ਤੋਂ ਅਸੀਂ ਬਚ ਗਏ।
ਹਾਂ, ਹੁਣ ਤੁਹਾਨੂੰ ਡਰਾਈਵ ਦਿਖਾ ਦਿੰਨੇ ਆ ਕਿੰਨੇ ਦੀ ਮੋਟਰ ਚੱਲਦੀ ਹੈ। 51 ਪੈਨਲ ਲੱਗੇ ਹੈ, 5 ਸਟੈਕਚਰ ਲੱਗੇ ਹੈ।
ਵੀਰ ਜੀ, ਆ ਹੈ ਕਿਸਾਨ dairyman ਸੋਲਰ ਵਾਲਿਆਂ ਕੋਲੋਂ ਆਪਾਂ ਮੋਟਰ ਲਵਾਈ ਏ 15 HP ਦੀ, ਬਹੁਤ ਹੀ ਵਧੀਆ ਕਾਮਯਾਬ ਹੋਈ ਏ। ਤੇ ਆਪਾਂ 2 ਸਾਲ ਹੋ ਗਏ ਮੋਟਰ ਨੂੰ ਵੈਸੇ ਤਾਂ ਲਾਈ ਨੂੰ। ਪਹਿਲਾਂ ਆਪਣੇ ਕੋਲੇ 10 ਦੀ ਮੋਟਰ ਸੀ, ਉਹਦੇ ਨਾਲ ਪਾਣੀ ਪੂਰਾ ਨਹੀਂ ਹੋਇਆ। ਫਿਰ ਆਪਾਂ 15 ਦੀ ਲੂਬੀ ਦੀ ਮੋਟਰ ਪਾਈ, ਉਹ ਮੋਟਰ ਟ੍ਰਿਪ ਕਰ ਜਾਂਦੀ ਸੀ ਤੇ ਪਾਣੀ ਥੋੜ੍ਹਾ ਸੀ। ਫਿਰ ਆਪਾਂ ਕਿਸਾਨ dairyman ਸੋਲਰ ਵਾਲਿਆਂ ਕੋਲੋਂ ਸੰਪਰਕ ਕਰਕੇ ਵੀਰ ਜੀ ਹੋਰਾਂ ਨੇ ਕਿਹਾ ਤੁਹਾਡਾ ਵਧੀਆ ਹੱਲ ਕਰਕੇ ਦੇਵਾਂਗੇ। ਹੁਣ ਇਹ ਮੋਟਰ ਆਪਣੀ ਘੱਟ ਧੁੱਪ ਦੇ ਵਿੱਚ ਵੀ 2.5 ਇੰਚ ਪਾਣੀ ਦਾ ਦਿੰਦੀ ਦਿੰਦੀ ਰਹਿੰਦੀ ਹੈ ਹਰ ਟਾਈਮ। ਸਵੇਰੇ 8 ਵਜੇ ਚੱਲ ਪੈਂਦੀ ਹੈ, ਸ਼ਾਮ ਨੂੰ 4:30 5 ਵਜੇ ਤਾਈਂ ਚੱਲਦੀ ਹੈ। ਕਿਸੇ ਵੀਰ ਨੂੰ ਮੋਟਰ ਲਵਾਉਣੀ ਹੋਵੇ, ਕਿਸਾਨ dairyman ਸੋਲਰ ਵਾਲੇ ਵੀਰ ਜੀ ਨਾਲ ਸੰਪਰਕ ਕਰੋ।